ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਨਵੇਂ ਵਲੌਗ ਦੀ ਸਟਾਰਟਿੰਗ। ਤੇ ਆਪਾਂ ਧਰਦੇ ਪਹਿਲਾਂ ਮਾਰਨਿੰਗ ਕੜੀ। ਚਾਹ ਆਪਾਂ ਪੀ ਲਈ ਸੀ ਅੱਠ ਵਜੇ, ਮੈਂ ਪੀਂਦੀ ਹੁੰਦੀ ਫਸਟ ਚਾਹ ਪਿੰਨੀ ਦੇ ਨਾਲ। ਉਹ ਮੈਂ ਕੰਪਲਸਰੀ ਚਾਹ ਕਰਤੀ, ਭਾਵੇਂ ਕੁਛ ਹੋਵੇ, weight lose journey ਹੋਵੇ, ਭਾਵੇਂ ਕੁਛ ਵੀ ਹੋਵੇ। ਅਜੇ weight lose journey ਆਪਾਂ ਸਟਾਰਟ ਨਹੀਂ ਕਰੀ, then ਜਦੋਂ ਕਰਾਂਗੇ ਆਪਾਂ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਇੱਕ ਵਾਰੀ ਨਾ ਕੜੀ ਧਰਦੇ ਆ। ਕੜੀ ਤੁਹਾਨੂੰ ਪਤਾ ਕੱਲ ਵੀ ਮੇਰੀ ਮਿਸ ਹੋ ਗਈ ਸੀ, ਤੇ ਅੱਜ ਆਪਾਂ ਪਹਿਲਾਂ ਧਰਦੇ ਆ ਕੜੀ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਤੇ ਚੈਨਲ ਨੂੰ ਕਰ ਲਓ subscribe, ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਅੱਜ ਮੈਂ ਸੂਟ ਵੇਅਰ ਕਰ ਲਿਆ ਰੈੱਡ ਵਾਲਾ। ਹੋਰ ਇਹਨਾਂ ਨੂੰ ਸਾਂਭ ਸਾਂਭ ਕੀ ਕਰਨਾ ਹੈਗਾ, ਇਹਨਾਂ ਨੂੰ ਹੰਡਾ ਕੇ ਕੰਮ ਨਿਬੇੜ ਕੇ ਬਸ ਐਤਕੀ ਜਾਂ ਅਗਲੇ ਸਾਲ, ਦੋ ਸਾਲਾਂ ਦੇ ਵਿੱਚ ਵਿੱਚ ਇਹਨਾਂ ਦਾ ਕੰਮ ਨਿਬੇੜ ਦੇਣਾ ਬਾਹਰ। ਚਲੋ ਜੀ, ਹੁਣ ਪਤਾ ਇੱਕ ਤਾਂ ਕੰਮ ਮੈਂ ਸੌਖਾ ਕਰ ਲਿਆ, ਦੱਸੋ ਕੀ? ਇੱਕ ਕੰਮ ਤਾਂ ਮੈਂ ਸੌਖਾ ਕਰ ਲਿਆ, ਜਾਕਟ ਪਾ ਲਈ, ਕਿਉਂਕਿ ਸ਼ਾਲ ਮੈਨੂੰ ਦਿੱਕਤ ਆਉਣੀ ਸੀ ਕੰਮ ਕਾਜ ਕਰਦਿਆਂ ਨੂੰ। ਇੱਕ ਪਾ ਲਈ ਮੈਂ ਘਰ ਵਾਲੀ ਜਾਕਟ, ਇਹ ਮੇਰੀ ਘਰ ਪਾਉਣ ਵਾਲੀ ਜਾਕਟ ਆ। ਠੀਕ ਹੈ ਜੀ, ਦੋ ਬਟਨ ਲਗਾ ਲਏ। ਚੁੰਨੀ ਇਹਦੀ ਦੇਖੋ ਕਿੰਨੀ ਹੈਵੀ ਆ, ਕੱਲ ਪਤਾ ਨੀ ਦਿਖਾਈ ਸੀ ਕਿ ਨਹੀਂ। ਕੀ ਕਰਨੀਆਂ ਇੰਨੀਆਂ ਭਾਰੀਆਂ ਭਾਰੀਆਂ ਰੱਖ ਕੇ ਹਨਾ, ਐ ਹੁੰਦਾ ਮੈਨੂੰ। ਮੈਂ ਕਿਹਾ ਮਨਾ ਹੰਡਾ ਦੇ ਹੁਣ ਇਹਦਾ ਬਾਅਦ ਚੋਂ, ਇਹ ਤਾਂ ਹੈ ਨਹੀਂ ਇਹਦਾ ਕੋਈ ਸੂਟ ਬਣ ਜੂ ਜਾਂ ਕਿਵੇਂ, ਇਹਦੇ ਨਾਲ ਹੀ ਜੇ ਲਈ ਗਈ ਤੇ ਲਈ ਗਈ, ਬਸ ਇਦਾਂ ਹੀ ਆ ਬਸ। ਕਿੰਨਾ ਕੁ ਬੰਦਾ ਸਾਂਭ ਲੂਗਾ ਨਾ। ਨਹੀਂ ਚਲ ਅੱਜ ਤਾਂ ਲਓ, ਫਿਰ ਵੇਖੀ ਜੂਗਾ। ਠੰਡ ਹੋ ਗਈ ਬਾਹਲੀ, ਠੰਡ 'ਚ ਤਾਂ ਸੂਟ ਪੈਣੇ ਨਹੀਂ ਫਿਰ ਮੈਥੋਂ। ਬਾਹਲੀ ਠੰਡ 'ਚ ਮੈਂ ਨਹੀਂ ਪਾ ਸਕਦੀ, ਠੰਡ ਲੱਗਦੀ ਫਿਰ ਵੀ। ਤੇ ਲਓ ਜੀ, ਹੁਣ ਆਪਾਂ ਕਰਦੇ ਆ ਸਟਾਰਟਿੰਗ। ਤੇ ਆਪਣੇ ਕੋਲ ਕੀ ਕੁਛ ਹੈਗਾ, ਸਭ ਤੋਂ ਪਹਿਲਾਂ ਨਾ ਕੜੀ ਚੜਾ ਦਈਏ ਆਪਾਂ। ਇੱਧਰ ਇੰਡਕਸ਼ਨ ਧਰਿਆ ਪਿਆ, ਲੈ ਕੇ ਆਉਣੀ ਮੈਂ। ਓਹੋ, ਕੱਲ ਕੱਲ ਮੈਂ ਬ੍ਰੇਕਫਾਸਟ ਕਰਿਆ ਸੀ, ਤੁਹਾਨੂੰ ਦੱਸਿਆ ਹੀ ਸੀ ਨਾ, ਕੱਲ ਮੈਂ ਸਵਾ ਗਿਆਰਾਂ ਕਰਿਆ ਸੀ। ਉਹ ਵਧੀਆ ਸੀ ਟਾਈਮ, ਬਾਹਲੀ ਜਲਦੀ ਖਾ ਕੇ ਵੀ ਕੀ ਕਰਨੀ ਹੁੰਦੀ, ਕਿਉਂਕਿ ਨਾ ਸੁਬਾਹ ਮੈਂ ਪਿੰਨੀ ਖਾਂਦੀ, ਉਹ ਪਿੰਨੀ ਵਧੀਆ ਕਹਿ ਸਕਦੇ ਆ, ਉਹਦੇ ਨਾਲ ਨਾ ਢਿੱਡ ਭਰਿਆ ਭਰਿਆ ਰਹਿੰਦਾ ਵਧੀਆ। ਜਦੋਂ ਮੁੱਕਣ ਵਾਲੀਆਂ ਹੋਈਆਂ, ਮੈਂ ਤਾਂ ਰੋਜ਼ ਹੀ ਖਾਂਦੀ ਹਾਂ, ਮੈਂ ਕਹਾਂ ਜਦੋਂ ਮੁੱਕਣ ਵਾਲੀ ਹੋਊਗੀ ਉਦੋਂ ਆਪਾਂ ਦੁਬਾਰਾ ਤਿਆਰੀ ਕਰ ਲਾਂਗੇ। ਹਾਂ, ਅੱਜ ਆਪਾਂ ਕੀ ਕਰਨਾ ਆ? ਅੱਛਾ, ਹੋ ਸਕਦਾ ਕੜੀ ਪੁੱਛੂੰਗੀ ਫੋਨ ਕਰਕੇ ਕਿਹੜੀ ਖਾਣੀ। ਜੇ ਸਿੰਪਲ ਹੀ ਕਹਤਾ ਫਿਰ ਸਿੰਪਲ ਹੀ ਬਣਾ ਲਾਂਗੇ ਆਪਾਂ, ਤੜਕਾ ਸਾਈਡ ਤੇ ਲਗਾ ਲਾਂਗੇ। ਹਜੇ ਕੋਈ ਫਾਈਨਲ ਨਹੀਂ ਹੈਗੀ ਕਿਹੜੀ ਬਣਾਉਣੀ ਅਸੀਂ ਕੜੀ। ਲੱਗਾ ਹੋਵੇ ਨਾ ਮਾਈਕ ਲੱਗਾ ਹੋਵੇ ਤੇ ਥੋੜਾ ਜਿਹਾ ਸੌਖਾ ਲੱਗਣ ਲੱਗ ਜਾਂਦਾ ਕੰਮ। ਐ ਹੁਣ ਜਿਵੇਂ ਬੋਲੀ ਜਾਂਦੇ ਆ ਯਾਰ, ਚੁੰਨੀ ਐਵੇਂ ਹੈਵੀ ਬਹੁਤ ਆ, ਚੁੰਨੀ ਤਾਂ ਨਹੀਂ ਕਦੇ ਮੈਨੂੰ ਲੱਗਦਾ ਹੰਡਾਈ ਜਾਣੀ ਮੈਥੋਂ। ਚੁੰਨੀ ਨਾ ਇਹਨੂੰ ਲੱਗੇ ਹੋਏ ਆ, ਮੈਂ ਦੱਸਦੀ ਕਿਉਂ ਨਹੀਂ ਹੰਡਾਈ ਜਾਣੀ। ਇਹਦੇ ਲੱਗੇ ਹੋਏ ਸ਼ੀਸ਼ੇ ਤੇ ਡਿਜ਼ਾਈਨ ਦੇਖੋ, ਇਹ ਨਾ ਹੈਵੀ ਗਲੇ ਨਾਲ ਵੀ ਵੱਜਦਾ ਫਿਰ ਏਦਾਂ। ਮੈਨੂੰ ਲੱਗਦਾ ਮੈਨੂੰ ਸਿੰਪਲ ਹੀ ਕੋਈ ਚੁੰਨੀ ਚੱਕ ਕੇ ਲਿਆਉਣੀ ਪੈਣੀ ਹੁਣ। ਮੈਂ ਤਾਂ ਕਿਹਾ ਸੀ ਚੱਲ ਨਾਲ ਹੀ ਇਹ ਹੰਡ ਜੂ, ਪਰ ਨਹੀਂ ਹੰਡਦੀ ਇਹ ਬੇਸ਼ਰਮ ਜੀ।
ਲਓ ਜੀ, ਇਹ ਆਪਾਂ ਜਿਹੜਾ ਬੈਟਰ ਤਿਆਰ ਕਰ ਲਿਆ, ਵਿੱਚ ਨਮਕ, ਮਿਰਚ, ਵੇਸਣ ਦੇ ਵਿੱਚ ਆਪਾਂ ਪਾ ਕੇ, ਲੱਸੀ ਵਿੱਚ ਸਾਰੇ ਮਸਾਲੇ ਪਾ ਕੇ, ਤੇ ਆਪਾਂ ਇਹਨੂੰ ਉੱਧਰ ਧਰ ਦਿੰਨੇ ਆ। ਧਰੀ ਹੋਈ ਇੱਧਰ ਪਾ ਦਿੰਨੇ ਆ। ਚਲੋ ਜੀ, ਕੜੀ ਨੂੰ ਹੁਣ ਆਪਾਂ ਰਿੱਝਣ ਦਾਂਗੇ। ਇਹਦੇ 'ਚ ਆਪਾਂ ਵੇਸਣ ਪਾ ਲੈਂਦੇ ਹਾਂ ਨਾ, ਇਹਦੇ 'ਚ ਆਪਾਂ ਪਕੌੜੇ ਕੱਢ ਲਾਂਗੇ ਜਿਹੜੇ ਬਣਾਉਣੇ ਆ। ਬਣਾਉਣੇ ਪੈਣਗੇ ਪਕੌੜੇ, ਕਿਉਂਕਿ ਮੈਂ ਨਾ ਤੁਹਾਨੂੰ ਦੱਸਿਆ ਨਾ ਕੜੀ ਦੇਣੀ ਹੈ, ਯਾਦ ਆ ਗਿਆ ਮੈਨੂੰ ਵਾਹਵਾ। ਪਹਿਲਾਂ ਤਾਂ ਹੈ ਨਹੀਂ ਸੀ ਯਾਦ, ਪਰ ਮੈਨੂੰ ਹੁਣ ਯਾਦ ਆ ਗਿਆ, ਮੈਂ ਕੜੀ ਭੇਜਣੀ ਇੱਕ ਕਿਸੇ ਦੇ ਘਰੇ। ਵੇਸਣ ਪਤਾ ਨਹੀਂ ਹੋਰ ਹੈਗਾ ਕਿ ਨਹੀਂ। ਬਾਕੀ ਬਾਅਦ ਚ ਦੇਖਾਂਗੇ, ਜੇ ਲੋੜ ਹੋਈ ਤਾਂ ਛਾਣ ਲਾਂਗੇ। ਨਹੀਂ, ਭੁੱਕ ਵਾਲੇ ਛੇਤੀ ਖਰਾਬ ਹੋ ਜਾਂਦੇ ਆ। ਸਟਾਰਟਿੰਗ ਆਪਾਂ ਅੱਜ ਕੀਤੀ ਹੈ ਕੜੀ ਤੋਂ ਵਲੌਗ ਦੀ। ਪਹਿਲਾਂ ਮੈਂ ਸੋਚਿਆ ਸੀ ਉੱਤੇ ਧਰੂੰਗੀ ਮੈਂ ਚੁੱਲ੍ਹੇ ਤੇ, ਚੁੱਲ੍ਹੇ ਤੇ ਨਾ ਥੋੜੇ ਉਬਾਲੇ ਮਾਰ ਜੂਗੀ ਬਾਹਰ, ਤੇਜ਼ ਅੱਗ ਘੱਟ ਦਾ ਹੋ ਜਾਂਦਾ ਨਾ। ਬਾਕੀ ਇੱਥੇ ਇੰਡਕਸ਼ਨ ਤੇ ਮੈਨੂੰ ਵਧੀਆ ਲੱਗਦੀ ਹੈਗੀ, ਮੈਂ ਤਾਂ ਇੰਡਕਸ਼ਨ ਤੇ ਧਰ ਦਿੰਦੀ ਹੁੰਦੀ। ਲਓ ਜੀ, ਵਿੱਚੋਂ ਗੰਢਾਂ ਜਿਹੀਆਂ ਕੱਢੀ ਜਾਂਦੀ ਮੈਂ। ਤੇ ਅੱਜ ਮੇਰਾ ਕੱਪੜਿਆਂ ਦਾ, ਕਮਰੇ ਦਾ ਤੁਹਾਨੂੰ ਤਾਂ ਪਤਾ ਹੀ ਹੈ, ਕੱਲ ਮੈਂ ਸਾਰੀ ਟੋਟਲ ਸੈਟਿੰਗ ਕਰ ਲਈ ਸੀ। ਤੇ ਪਰ ਮੇਰੇ ਇੱਕ ਤਾਂ ਪ੍ਰੈਸ ਵਾਲਾ ਕੰਮ ਬਾਹਲਾ ਜੁੜਿਆ ਹੋਇਆ, ਪ੍ਰੈਸ ਵਾਲੇ ਕੱਪੜੇ, ਇੱਕ ਧੋਣ ਵਾਲੇ ਅੱਜ ਫੇਰ ਬਹੁਤ ਕਰੀ ਬੈਠੀ ਮੈਂ। ਮੈਂ ਹੱਥ ਵਾਲੇ ਧੋਣ ਵਾਲੇ ਕੰਮ ਕਰੀ ਬੈਠੀ, ਮਸ਼ੀਨ ਵਾਲੇ ਤਾਂ ਮੈਨੂੰ ਲੱਗਦਾ ਧੋਤੇ ਗਏ, ਥੋੜੇ ਮੋਟੇ ਰਹਿੰਦੇ ਆ, ਹੱਥ ਵਾਲੇ ਰਹਿੰਦੇ ਜਿਵੇਂ ਸੂਟ ਵਗੈਰਾ। ਤੇਲ ਗਰਮ ਹੁੰਦਾ।
ਲਓ ਜੀ, ਇੱਧਰ ਪਕੌੜਿਆਂ ਦੀ ਬਸ ਤਿਆਰੀ ਆਪਾਂ ਸ਼ੁਰੂ ਕਰ ਹੀ ਦਿੰਨੇ ਆ। ਉਹ ਰਿੱਝੀ ਜਾਣਗੇ, ਪਕੌੜੇ ਬਣਾ ਕੇ ਰੱਖ ਦਿੰਨੇ ਆ। ਫਿਰ ਇੱਧਰ ਕੋਈ ਟੈਨਸ਼ਨ ਨਹੀਂ, ਇਕੱਲੇ ਪਕੌੜੇ ਪਾਉਣ ਦੀ ਟੈਨਸ਼ਨ ਰਹਿ ਜੂ, ਤਾਂ ਆਪਾਂ ਪਾ ਹੀ ਦਾਂਗੇ, ਜਾਂ ਛੋਟਾ ਤੜਕਾ ਰਹਿ ਜੂ ਹਨਾ। ਤੇ ਮੈਂ ਸੋਚਿਆ ਕੰਮ ਨਿਬੇੜ ਹੀ ਦੇਈਏ ਵੀ। ਪ੍ਰੋਸੈਸ ਕਰਦੇ ਸ਼ੁਰੂ, ਬਸ ਤੇਲ ਗਰਮ ਹੁੰਦਾ ਤੇ then ਆਪਾਂ ਨਾਲ ਦੀ ਨਾਲ ਪਕੌੜਿਆਂ ਦਾ ਪ੍ਰੋਸੈਸ ਸ਼ੁਰੂ ਕਰਕੇ ਪਕੌੜਿਆਂ ਦੀ ਕੱਢਦੇ ਹਾਂ। ਸੁਬਹ ਸੁਬਹ ਹੀ ਲੱਗ ਗਿਆ ਅੱਜ ਆਪਾਂ। ਇੱਧਰੋਂ ਕੰਮ ਮੈਨੂੰ ਆਇਆ, ਮੈਂ ਨਿਬੇੜ ਕੇ ਨਾ ਇੱਧਰੋਂ ਕੰਮ, ਫਿਰ ਜਾਊਂ ਪਰਾਂ ਕੱਪੜਿਆਂ ਵੱਲ, ਕੱਪੜਿਆਂ ਦੇ ਕਰੂੰ, ਫਿਰ ਜਾਊਂ ਕਮਰੇ 'ਚ, ਕਮਰੇ 'ਚ ਜਾ ਕੇ ਬੈੱਡ 'ਚ, ਕੱਲ ਬੈੱਡ ਸ਼ੀਟਾਂ ਨਹੀਂ ਨਿਕਲ, ਕੱਲ ਸੱਚ ਵਲੌਗ ਨਾ ਮੈਂ ਵਲੌਗ ਬਹੁਤ ਬਣ ਜਾਂਦਾ ਹੁੰਦਾ, ਫਿਰ ਬਹੁਤਾ ਨਹੀਂ ਪਾਇਆ ਜਾਂਦਾ, ਕਾਫੀ ਹੱਦ ਤੱਕ ਮੈਨੂੰ ਕੱਟਣਾ ਪਿਆ, ਕਾਫੀ ਹੱਦ ਤੱਕ, ਅੱਧਾ ਸਮਝ ਲਓ ਤੁਸੀਂ, ਜਿਵੇਂ ਮੰਨ ਕੇ ਜੇ ਆਪਾਂ ਪੱਚੀ ਮਿੰਟ ਦਾ ਪਾਉਂਦੇ ਤਾਂ ਸਮਝ ਲਓ ਪੰਜਾਹ ਦਾ ਤਿਆਰ ਸੀ ਮੇਰੇ ਕੋਲ ਵਲੌਗ, ਤੇ ਮੈਨੂੰ ਪੱਚੀ ਮਿੰਟਾਂ ਦਾ ਡਿਲੀਟ ਕਰਨਾ ਪਿਆ। ਫਿਰ ਪੰਜਾਹ ਦਾ ਪਾ ਨਹੀਂ ਸਕਦੇ ਸੀ ਨਾ, ਬਾਹਲਾ ਵੱਡਾ ਹੋ ਜਾਂਦਾ ਸੀ, ਫਿਰ ਮੈਨੂੰ ਪੱਚੀ ਦਾ ਕੱਟਣਾ ਪਿਆ ਸਮਝ ਲਓ ਤੁਸੀਂ। ਤੇ ਲਓ ਜੀ, ਸ਼ੁਰੂ ਕਰਦੇ ਪ੍ਰੋਸੈਸ ਆਪਾਂ। ਸਤਨਾਮ ਸ਼੍ਰੀ ਵਾਹਿਗੁਰੂ, ਸਭ ਦਾ ਭਲਾ ਕਰੀ। ਫਿਰ ਮੈਨੂੰ ਐ ਹੋਇਆ, ਮੈਂ ਕਿਹਾ ਨਾਲੇ ਦੇਣੇ ਆ ਨਾ, ਜਦੋਂ ਮੇਰਾ ਆਦਤ ਹੈ, ਜੇ ਮੈਂ ਕਿਸੇ ਨਾਲ ਵਾਅਦਾ ਕੀਤਾ ਹੋਵੇ ਨਾ ਕੰਮ ਦਾ ਕਿਸੇ ਦਾ, ਫਿਰ ਮੈਂ ਪੂਰਾ ਕਰ ਦਿੰਦੀ ਹਾਂ। ਵਾਹਵਾ ਮੈਨੂੰ ਐ ਸ਼ੁਕਰ ਮਨਾਓ ਯਾਦ ਆ ਗਿਆ ਵਾਹਵਾ। ਤੇ ਕੜੀ ਕਹਿੰਦੇ ਸੀ ਤੇਰਾ ਟੇਸਟ ਦੇਖਾਂ ਕਿੱਦਾਂ ਦੀ ਬਣਾਉਣੀ ਹੈ, ਮੈਂ ਕਿਹਾ ਕੋਈ ਗੱਲ ਹੀ ਨਹੀਂ, ਆਪਣਾ ਟੇਸਟ ਆਲਵੇਸ ਬੈਸਟ ਹੀ ਹੁੰਦਾ, ਠੀਕ ਹੈ ਨਾ। ਤੇ ਮੈਂ ਕੋਈ ਗੱਲ ਹੀ ਨਹੀਂ, ਆਪਾਂ ਬਣਾਵਾਂਗੇ ਜਿੱਦਣ ਉਦਣ ਹੀ ਭੇਜਾਂਗੇ ਤੁਹਾਨੂੰ।
ਚਲੋ ਜੀ, ਆਪਣਾ ਚੱਲ ਰਿਹਾ ਪ੍ਰੋਸੈਸ ਪਕੌੜਿਆਂ ਦਾ। ਆ ਦੇਖੋ ਪਕੌੜੇ ਨਿਕਲੇ, ਹਜੇ ਇੰਨੇ ਕੁ ਨਿਕਲੇ, ਦੂਜਾ ਪੂਰ ਪਾਇਆ ਹੋਇਆ। ਤੇ ਕੜੀ ਆਪਣੀ ਹਜੇ ਰਿੱਝੀ ਜਾਂਦੀ ਆ, ਪਹਿਲਾ ਉਬਾਲ ਵੀ ਹਜੇ ਨਹੀਂ ਆਇਆਗਾ। ਜਦੋਂ ਪਹਿਲਾ ਉਬਾਲ ਆ ਗਿਆ ਫਿਰ ਉਹ ਬਾਹਰ ਨੂੰ ਫਿਰ ਬਾਹਰ ਨੂੰ ਨਿਕਲਣੇ ਸਟਾਰਟ ਜਿਹੀ ਹੋ ਜਾਂਦੀ ਹੁੰਦੀ ਨਾ, ਬਸ ਉਦੋਂ ਬਾਅਦ ਸਮਝੋ ਰਿੱਝਣੀ ਸਟਾਰਟ ਆਪੇ ਹੋ ਜਾਂਦੀ, ਫਿਰ ਕੋਈ ਟੈਨਸ਼ਨ ਨਹੀਂ। ਫਿਰ ਬੰਦਾ ਸਿਮ ਤੇ ਕਰਕੇ ਜੇ ਮਰਜ਼ੀ ਦੋ ਤਿੰਨ ਘੰਟੇ ਕੜੀ ਰਿੱਝੀ ਜਾਵੇ। ਤੇ ਪਕੌੜੇ ਆਪਾਂ ਤੁਹਾਨੂੰ ਪਤਾ ਆਲਵੇਜ਼ ਹੀ ਪਿਆਜ਼ ਦੇ ਬਣਾਉਂਦੇ ਹੁੰਦੇ। ਵਧੀਆ ਕੰਮ ਹੁੰਦਾ, ਦੇਖੋ ਸਾਹਮਣੇ ਆ ਤੁਹਾਡੇ। ਜ਼ਿਆਦਾ ਹੀ ਥੋੜਾ ਊੜਾ ਕਰ ਲਓ ਬਸ, ਹੋਰ ਕੀ। ਆਪਣੇ ਪਕੌੜਿਆਂ ਦਾ ਸਿਲਸਿਲਾ ਹੋ ਗਿਆ ਕੰਪਲੀਟ। ਪਕੌੜੇ ਗਏ ਬਣ, ਜੱਪ ਨੂੰ ਦੇ ਦਿੱਤੇ ਦੋ ਚਾਰ ਖਾਣ ਨੂੰ। ਇੱਧਰ ਆਪਣੀ ਕੜੀ ਉਬਾਲੇ ਮਾਰਨੇ ਸ਼ੁਰੂ ਹੋ ਗਈ, ਦੋ ਕੁ ਘੰਟੇ ਰਿੱਝੀ ਜਾਊਗੀ। ਆਪਣੇ ਪਕੌੜੇ ਰੈਡੀ ਹੈ। ਜਦੋਂ ਬਣ ਗਏ ਬਸ ਆਪਾਂ ਪਕੌੜੇ ਪਾ ਕੇ ਤੇ ਉੱਪਰਲਾ ਤੜਕਾ ਲਾ ਦਾਂਗੇ ਬਸ। ਇਹ ਅੱਜ ਤੁਹਾਨੂੰ ਦੱਸਿਆ ਨਾ, ਊਂ ਤਾਂ ਅਸੀਂ ਵੈਸੇ ਅੱਜ ਸਿੰਪਲ ਬਣਾਉਣੀ ਸੀ, ਪਰ ਦੇਣ ਕਰਕੇ ਨਾ ਮੈਂ ਦੇਣੀ ਅੱਜ, ਤਾਂ ਮੈਨੂੰ ਪਕੌੜਿਆਂ ਦੀ ਬਣਾਉਣੀ ਪਈ ਅੱਜ। ਚਲੋ ਜੀ, ਆਪਦੀ ਬੋਤਲ ਹੀ ਚੱਕ ਲਿਆ ਫਿਰ, ਆਪਦੀ ਤੇਰੀ ਬਾਹਰ ਹੀ ਪਈ ਆ, ਉਹ ਤਾਂ ਬਰਾਂਡੇ 'ਚ ਹੀ ਪਈ ਹੋਣੀ ਹੈ। ਆਪਦੀ ਤਾਂ ਬਰਾਂਡੇ 'ਚ ਹੀ ਪਈ ਤੇਰੀ। ਕੋਈ ਨਾ, ਦੋ ਮਿੰਟ ਨਾ ਪੀਏਗਾ ਤਾਂ ਵਧੀਆ, ਫਿਰ ਤੱਤਾ ਕਰਕੇ ਪਿਉਣੀ ਫੇਰ ਲਾਵਾਂਗੇ। ਮੈਂ ਤੱਤਾ ਕਰ ਦਿੰਦੀ ਹਾਂ। ਮੈਂ ਤੱਤਾ ਕਰ ਦਿੰਦੀ ਹਾਂ। ਲਓ ਜੀ, ਆਪਾਂ ਇੱਕ ਕੜੀ ਵੇਖ ਲਈਏ, ਕਿੰਨੇ ਦੋ ਘੰਟਾ ਲੱਗੂਗਾ ਇਸ ਦੇ। ਉਹ ਤਾਂ ਫਾਸਟ ਤੇ ਰਿੱਝਣ ਹੀ ਲਾਈ ਹੋਈ ਹੈ, ਮੈਂ ਫਾਸਟ ਤੇ ਰੱਖੀ ਹੋਈ ਇੱਕ ਸੌ ਅੱਸੀ ਤੇ। ਤੇ ਮੈਂ ਨਾ ਹੁਣ ਤੁਹਾਨੂੰ ਦੱਸਾਂ, ਕੜੀ ਧਰ ਲਈ ਸੀ ਤੇ ਮੇਰਾ ਹੁਣ ਇਰਾਦਾ, ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਕਰਨ ਲੱਗੀ ਹਾਂ। ਕੁਛ ਕੱਪੜੇ ਆਪਾਂ ਕੱਲ੍ਹ ਧੋਤੇ ਸੀ ਦੂਜੇ, ਜਿਵੇਂ ਆਹ ਪਾ ਲਿਆ ਆਪਾਂ ਸੂਟ ਤੇ ਲਾਹ ਤੀ ਮੈਂ ਜਾਕਟ ਜੀ। ਤੇ ਕੁਛ ਕੱਪੜੇ ਨਾ ਹੁਣ ਮੈਂ ਹੱਥ ਨਾਲ ਹੀ ਕੱਲ੍ਹ ਧੋਤੇ ਸੀ, ਕੁਛ ਕੱਪੜੇ ਇਹਨਾਂ ਨੂੰ ਮੈਂ ਹੱਥ ਨਾਲ ਧੋਨੀ ਹਾਂ ਸਾਰੇ।
ਚਲੋ ਜੀ, ਹੁਣ ਨਾ ਪਹਿਲਾਂ ਮੈਂ ਧੋਨੀ ਆ ਹੱਥ ਨਾਲ ਕੱਪੜੇ ਜਿਹੜੇ ਧੋਣ ਵਾਲੇ ਆ, ਧੋ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆ। ਨਾਲੇ ਮੈਂ ਫੋਨ ਲਾ ਦਿੰਦੀ ਚਾਰਜ ਤੇ, ਕਿਉਂਕਿ ਜੇ ਮੈਂ ਫੋਨ ਵਿੱਚ ਵੀਡੀਓ ਉੱਥੇ ਲਗਾਉਂਗੀ, ਕਦੇ ਵੀਡੀਓ ਉੱਥੋਂ ਲਾਉਂਗੀ ਕਰੂੰਗੀ, ਫਿਰ ਹੋ ਜਾਊਂਗੀ ਲੇਟ। ਤੇ ਮੈਂ ਬਸ ਮੈਂ ਜਲਦੀ ਤੋਂ ਜਲਦੀ ਕੱਪੜਿਆਂ ਦਾ ਕੰਮ ਪਹਿਲਾਂ ਨਿਬੇੜ ਕੇ ਫਿਰ ਮਿਲਦੀ ਆ ਤੁਹਾਨੂੰ। ਓਨਾ ਚਿਰ ਫੋਨ ਲਾ ਦਿੰਦੇ ਚਾਰਜ ਤੇ। ਹੋ ਗਿਆ ਪੌਣੇ ਗਿਆਰਾਂ ਵਜੇ ਦਾ ਤੇ ਹੁਣ ਅਸੀਂ ਕਰਨ ਲੱਗੇ ਸੀ ਬ੍ਰੇਕਫਾਸਟ। ਬ੍ਰੇਕਫਾਸਟ ਅਸੀਂ ਕਰਨ ਲੱਗੇ ਸੀ ਕੜੀ ਨਾਲ ਹੀ ਜੱਪ, ਕਿਉਂਕਿ ਜੱਪ ਨੇ ਰੁੱਖੀ ਖਾਣੀ ਨਹੀਂ ਸੀ। ਫਿਰ ਅਜੇ ਤੜਕਾ ਮੇਰੇ ਉੱਪਰਲਾ ਸਪੈਸ਼ਲ ਤੜਕਾ ਲਾਉਣ ਵਾਲਾ ਪਿਆ ਅਜੇ, ਨਮਕ ਮਿਰਚ ਸਾਰਾ ਚੈੱਕ ਕਰਨ ਵਾਲਾ। ਮੈਂ ਕਿਹਾ ਚੱਲ ਇੱਕ ਵਾਰ ਖਾ ਲਈਏ, ਫਿਰ ਤੜਕਾ ਲਗਾਵਾਂਗੇ। ਤੇ ਚਲੋ ਜੀ, ਮਿਲਦੇ ਹੁਣ ਆਪਾਂ ਰੋਟੀ ਪਾਣੀ ਖਾ ਕੇ। ਕੱਪੜੇ ਆਪਣੇ ਵਾਸ਼ ਹੋ ਗਏ ਸਾਰੇ, ਸੁੱਕਣੇ ਪਾ ਤੇ, ਫਿਰ ਮਿਲਦੇ ਰੋਟੀ ਪਾਣੀ ਖਾ ਕੇ ਇਸ ਤੋਂ ਬਾਅਦ। ਤੇ ਲਓ ਜੀ, ਆਪਾਂ ਨਾ ਹੁਣ ਕੜੀ ਵਿੱਚ ਪਕੌੜੇ ਪਾਤੇ ਸੀ, ਤੜਕਾ ਰਹਿ ਗਿਆ ਕਿਉਂਕਿ ਅਸੀਂ ਜੱਪ ਜਦੋਂ ਖਵਾਉਣੀ ਸੀ ਰੋਟੀ, ਇਸ ਕਰਕੇ ਮੈਂ ਉਹਨੂੰ ਮਤਲਬ ਪਕੌੜੇ ਪਾ ਲਏ ਸੀ, ਪਰ ਤੜਕਾ ਨਹੀਂ ਲਗਾਇਆ। ਤੜਕਾ ਮੈਂ ਲਗਾਉਣੀ ਹਾਂ, ਪਰ ਮੈਂ ਲੈ ਕੇ ਆਉਣੀ ਹਾਂ ਧਨੀਆ ਤੋੜ ਕੇ, ਫਿਰ ਆਉਣੀ ਉਹਨਾਂ ਨੂੰ ਤੜਕਾ ਲਗਾ ਦਾਂਗੇ। ਲਿਓ ਜੀ, ਧਨੀਆ ਲੈ ਕੇ ਆਉਣੀ ਮੈਂ ਓਨਾ ਚਿਰ। ਲਓ ਜੀ, ਹੁਣ ਆਪਾਂ ਲਗਾਉਂਦੇ ਤੜਕਾ ਆਇਲ। ਤੇ ਲਓ ਜੀ, ਫਰਾਈ ਪੈਨ ਇੱਧਰ ਧਰਤੀ। ਹੁਣ ਆਪਾਂ ਜਿਹੜਾ ਤੜਕਾ ਰੈਡੀ ਕਰਨਾ, ਬਸ ਇਹ ਕੜਾਹੀ ਹੈ ਨਹੀਂ ਇਹਦੇ ਚ ਮੈਨੂੰ ਪਾਉਣ ਨੂੰ। ਚਲੋ ਜੀ, ਇਹ ਹੁੰਦੀ ਗਰਮ, ਥੋੜਾ ਜਿਹਾ ਆਇਲ ਪਾਵਾਂਗੇ ਆਪਾਂ। ਲਓ ਜੀ, ਇਹ ਕੜਿਆ ਹੋਇਆ ਤੇਲ ਆ ਜਿਹੜਾ ਆਪਾਂ ਕੜਿਆ ਪਕੌੜਿਆਂ ਵਾਲਾ ਕੱਟ ਲੈਨੇ ਆਪਾਂ। ਧੋ ਤਾਂ ਮੈਂ ਲਿਆ ਧਨੀਏ ਨੂੰ ਆਪਾਂ ਇੱਧਰ। ਲਓ ਜੀ, ਤਾਂ ਹੋਇਆ ਹੀ ਹੈ ਨਾ। ਤੇ ਬਸ ਇਹਦੇ ਵਿੱਚ ਹੁਣ ਆਪਾਂ ਨਾ ਲਾਲ ਮਿਰਚ ਸੁੱਕੀਆਂ ਪਾ ਦਾਂਗੇ। ਤਿੰਨ ਲਾਲ ਸੁੱਕੀਆਂ ਮਿਰਚਾਂ ਪਾ ਤੀਆਂ। ਥੋੜੇ ਇਹਨੂੰ ਗਰਮ ਹੋਣ ਦਿੰਦੇ ਆਪਾਂ। ਸੁੱਕਾ ਧਨੀਆ ਇਹਨੂੰ ਮੈਸ਼ ਕਰਕੇ ਪਾਉਣਾ ਤੇ ਤੁਸੀਂ ਮੈਸ਼ ਕਰਕੇ ਪਾ ਲਓ। ਲਓ ਜੀ, ਖੜਾ ਥੋੜਾ ਜਿਹਾ ਸੁੱਕਾ ਧਨੀਆ। ਲਓ ਜੀ, ਸਿਮ ਬੰਦ ਹੀ ਕਰਤਾ ਗੈਸ ਆਪਾਂ। ਨਾਲ ਹੀ ਪਾਵਾਂਗੇ ਜੀਰਾ, ਕਿਉਂਕਿ ਆਪਾਂ ਜੀ ਤੜਕਾ ਜੇ ਲਗਾਇਆ ਨਹੀਂ ਨਾ ਕੜੀ ਨੂੰ। ਲਓ ਜੀ, ਨਾਲ ਹੀ ਪਾਤਾ ਜੀਰਾ। ਜਿਹੜਾ ਹੁਣ ਆ ਮਸਾਲਾ ਤਿਆਰ ਕਰਿਆ ਆਪਾਂ ਉਹਨੂੰ ਉਹਦੇ ਕੜੀ 'ਚ ਪਾਵਾਂਗੇ, ਪਲੱਸ ਧਨੀਆ ਪਾਵਾਂਗੇ। ਚਲੋ ਜੀ, ਕੜੀ ਵੀ ਦਿਖਾ ਦਿੰਦੀ ਤੁਹਾਨੂੰ ਮੈਂ। ਲਓ ਜੀ, ਜਿਹੜਾ ਮਸਾਲਾ ਰੈਡੀ ਕਰਿਆ ਆਪਾਂ ਸਾਰੇ ਸਮਾਨ, ਬਸ ਰਾਈ ਹੈ ਨਹੀਂ ਸੀ ਆਪਣੇ ਕੋਲ, ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ।
ਇਹਦੇ ਵਿੱਚ ਹੀ ਥੋੜੀ ਕੜੀ ਪਾ ਕੇ ਨਾ, ਆਹੋ, ਇਹਦਾ ਤਾਂ ਤੜਕਾ ਉੱਪਰ ਪਾ ਦਿੰਦੇ ਆਪਾਂ ਧਨੀਆ। ਹਰਾ ਧਨੀਆ ਕੱਟ ਕੇ, ਧੋ ਕੇ ਕੱਟ ਲਿਆ ਸੀ। ਤੇ ਲਓ ਜੀ, ਹੁਣ ਆਪਣੀ ਕੜੀ ਜਿਹੜੀ ਬਿਲਕੁਲ ਬਣ ਕੇ ਤਿਆਰ ਹੀ ਹੈ, ਜਿਹੜੀ ਬਿਲਕੁਲ ਬਣ ਕੇ ਤਿਆਰ ਆ। ਜਸਟ ਕਰਾਈ ਨਹੀਂ ਹੈਗੀ ਸੀ ਆਪਣੇ ਕੋਲ, ਬਾਕੀ ਆਲ ਓਵਰ ਸਾਰਾ ਆਪਣਾ ਡਨ ਹੋ ਗਈ ਕੜੀ। ਬਹੁਤ ਪਹਿਲਾਂ ਹੀ ਵੇਖ ਲਈ ਸੀ ਮੈਂ ਟੇਸਟ, ਬਾਕੀ ਤੜਕੇ ਤੋਂ ਬਾਅਦ ਹੋਰ ਵੀ ਜ਼ਿਆਦਾ ਟੇਸਟੀ ਬਣ ਗਈ ਹੋਣੀ ਆ। ਕੜੀ ਦਾ ਕੰਮ ਨਿਬੇੜ ਆਈ ਹਾਂ, ਤੜਕਾ ਲਗਾਇਆ ਹੀ ਆ। ਤੇ ਹੁਣ ਮੈਂ ਇੱਕ ਤਾਂ ਆਹ ਕੱਪੜੇ, ਮੇਰਾ ਜਿਹੜਾ ਕੜੀ ਦਾ ਕੰਮ ਮੈਂ ਪੂਰਾ ਨਿਬੇੜ ਲਿਆ ਟੋਟਲ। ਤੇ ਹੁਣ ਆਪਾਂ ਹੁਣ ਨਾ ਪਹਿਲਾਂ ਮੈਂ ਵਲੌਗ ਦੀ ਐਡੀਟਿੰਗ ਕਰਦੀ ਹਾਂ, ਫਿਰ ਉਹ ਰਹਿ ਜਾਂਦੀ, ਲੇਟ ਹੋ ਜਾਈਦਾ। ਵਲੌਗ ਦੀ ਐਡੀਟਿੰਗ ਕਰੂੰਗੀ ਹੁਣ ਬੈਠ ਕੇ, ਪਹਿਲਾਂ ਅੱਧਾ ਪੌਣਾ ਘੰਟਾ ਜਿਹੜਾ ਲੱਗੂਗਾ ਉਹ ਲਾਉਂਦੀ ਹਾਂ। ਅੱਧਾ ਪੌਣਾ ਘੰਟਾ ਐਡੀਟਿੰਗ ਕਰਦੀ, ਉਸ ਤੋਂ ਬਾਅਦ ਦੇਖਦੇ ਆਪਾਂ ਕੀ ਕਰਦੇ ਹਾਂ। ਪਹਿਲਾਂ ਐਡੀਟਿੰਗ ਕਰਕੇ ਫਿਰ ਮਿਲਦੇ ਹਾਂ ਤੁਹਾਨੂੰ ਇਸ ਤੋਂ ਬਾਅਦ। ਲਓ ਜੀ, ਟਾਈਮ ਕਾਫੀ ਜ਼ਿਆਦਾ ਹੋ ਗਿਆ ਤੇ ਮੈਂ ਨਾ ਤੁਹਾਨੂੰ ਦਿਖਾਉਂਦੀ, ਮੈਂ ਕਰ ਰਹੀ ਸੀ ਤਰਪਾਈ ਤੇ ਦਿਖਾਉਂਦੀ ਮੈਂ ਤੁਹਾਨੂੰ ਕਿੱਦਾਂ ਕਰ ਰਹੀ ਸੀ। ਤੇ ਆਪਾਂ ਤਰਪਾਈ ਨਹੀਂ, ਉਹ ਜੱਪ ਦੇ ਕੱਪੜੇ ਤਾਂ ਹੁਣ ਊਂ ਤਾਂ ਮੈਂ ਤੈਅ ਤਾਂ ਕਰ ਲਏ, ਪਰ ਇਹਨਾਂ ਨੂੰ ਨਾ ਅਲਮੀਰਾ 'ਚ ਸੈੱਟ ਕਰਦੇ ਹਾਂ। ਹੁਣ ਤਾਂ ਵੈਸੇ ਨਾ ਅੱਜ ਹਵਾ ਚੱਲੀ ਜਾਂਦੀ ਹੈ ਮੋਟੀ ਮੋਟੀ, ਮੰਨ ਕੇ ਚਲੋ ਮੋਟੇ ਮੋਟੇ ਕੱਪੜੇ ਹੁਣ ਪੈਣੇ ਸਟਾਰਟ ਹੋ ਜਾਣਗੇ ਮੇਰੇ ਅਕੋਰਡਿੰਗ, ਕਿਉਂਕਿ ਨਾ ਹਵਾ ਫੁੱਲ ਚੱਲ ਰਹੀ ਹੈ। ਤੇ ਹੁਣ ਬਸ ਆਹ ਜੋੜ ਕੇ ਵੈਸੇ ਮੈਂ ਰੱਖ ਲਏ ਜੱਪ ਦੇ, ਇਹਨੂੰ ਸੈਟਲ ਕਰਨਾ। ਬਾਕੀ ਹੁਣ ਮੈਂ ਜਿਹੜਾ ਕੰਮ ਕਰ ਰਹੀ ਹਾਂ ਤੁਹਾਨੂੰ ਦਿਖਾਉਂਦੀ ਹਾਂ। ਮੈਂ ਸਾਰੇ ਕੰਮ ਹੀ ਜਾਣਦੀ ਹੈਗੀ, ਕੋਈ ਇੱਦਾਂ ਦਾ ਕੰਮ ਹੈ ਨਹੀਂ ਜਿਹੜਾ ਮੈਨੂੰ ਆਉਂਦਾ ਨਹੀਂਗਾ। ਚਾਹੇ ਸ਼ਹਿਰ 'ਚੋਂ ਆ ਕੇ ਆਪਾਂ ਪਿੰਡ 'ਚ ਆਏ ਹਾਂ, ਸ਼ਹਿਰ ਤੋਂ ਵੀ ਆਪਾਂ ਸਾਰੇ ਕੰਮ ਸਿੱਖ ਕੇ ਆਏ ਹਾਂ। ਜੀ ਚੈੱਕ ਕਰੋ, ਮੈਂ ਕਰ ਰਹੀ ਸੀ ਤਰਪਾਈ ਆਪਦੇ ਸੂਟ ਦੀ, ਕਿਉਂਕਿ ਇਹ ਸੂਟ ਨਾ ਮੰਨ ਕੇ ਚਲੋ ਥੋੜ੍ਹਾ ਜਿਹਾ ਮੈਂ ਲੂਜ਼ ਕੀਤਾ ਤੇ ਮੰਨ ਕੇ ਚਲੋ ਲੂਜ਼ ਤਾਂ ਮੈਂ ਨਹੀਂ ਕੀਤਾ, ਮੈਂ ਕਹਾਂ ਲੂਜ਼ ਮੈਂ ਟੇਲਰ ਤੋਂ ਹੀ ਕਰਵਾ ਲਿਆ, ਪਰ ਇਹਦੀ ਜਿਹੜੀ ਤਰਪਾਈ ਹੈ ਮੈਂ ਕਿਹਾ ਮੈਂ ਆਪਣੇ ਆਪ ਕਰ ਲੂੰਗੀ। ਦੇਖੋ ਮੈਂ ਤਰਪਾਈ ਕਰ ਰਹੀ ਹਾਂ, ਖੁਦ ਕਰ ਰਹੀ ਹਾਂ। ਤੇ ਬਸ ਮੈਂ ਇਹਦੀ ਤਰਪਾਈ ਕਰ ਲੂੰਗੀ ਆਪਣੇ ਆਪਣੇ ਆਪ ਚਾਰੇ ਘੇਰਾਂ ਦੀ। ਤੇ ਬਸ ਆਪਾਂ ਟਾਈਮ ਨੂੰ ਵੇਸਟ ਨਹੀਂ ਕਰਦੇ, ਦਵਾ ਦਵ ਕਰਦੇ ਹਾਂ ਆਪਾਂ। ਤੇ ਆਪਾਂ ਇਹਨੂੰ ਤਰਪਾਈ ਕਰਦੇ ਹਾਂ, ਇਹਦੀ ਤਰਪਾਈ ਕਰਦੇ ਹਾਂ ਦਵਾ ਦਵ। ਜੀ ਤੁਹਾਨੂੰ ਦੱਸਤਾ, ਮੈਂ ਤਾਂ ਸਾਰੇ ਕੰਮ ਹੀ ਜਾਣਦੀ ਹੈਗੀ। ਮੈਂ ਤਾਂ ਮਸ਼ੀਨ ਸੂਟ ਵੀ ਮੈਂ ਆਪਦੇ ਸਟਿਚ ਪਹਿਲਾਂ ਕਰ ਲੈਂਦੀ ਹੁੰਦੀ ਸੀ ਕੁਆਰੀ ਹੁੰਦੀ, ਐ ਬਹੁਤ ਹੀ ਜ਼ਿਆਦਾ ਨਹੀਂ ਕਹਿ ਸਕਦੇ, ਲੋਨ ਲੂਨ ਵਾਲੇ ਵੀ ਇੱਕ ਅੱਧਾ ਕੀਤਾ ਹੋਊਗਾ, ਯਾਦ ਨਹੀਂ ਪਰ ਮੈਨੂੰ ਕੀਤਾ ਹੋਊਗਾ, ਪਰ ਮੈਂ ਆਪਦੇ ਸੂਟ ਸਟਿਚ ਕਰ ਲੈਂਦੀ ਹੁੰਦੀ ਸੀ। ਜਿਵੇਂ ਨਵੀਂ ਨਵੀਂ ਆਪਣੇ ਆਪ ਹੀ ਸਿੱਖੀ ਸੀਗੀ ਮੈਂ, ਇੱਕ ਬਾਹਰੋਂ ਨਹੀਂ ਸਿੱਖੀ ਸੀ, ਫੋਨ ਤੋਂ ਦੇਖ ਦੇਖ ਕੇ ਸਟਿਚਿੰਗ ਸਿੱਖੀ ਸੀ। ਤੇ ਬਸ ਮੈਂ ਆਪਦੇ ਸੂਟ ਵੀ ਸਟਿਚ ਕਰ ਲੈਂਦੀ ਹੁੰਦੀ ਸੀ। ਪਰ ਹੁਣ ਮੈਂ ਜੱਪ ਜੋਤ ਤੋਂ ਬਾਅਦ ਪਹਿਲਾਂ ਵੀ ਨਹੀਂ ਹੱਥ ਲਾਇਆ ਤੇ ਜੱਪ ਜੋਤ ਤੋਂ ਬਾਅਦ ਹੁਣ ਜਮਾਂ ਕਦੇ ਮਸ਼ੀਨ ਨੂੰ ਬਾਹਰ ਟੰਕਾ ਤੱਕ ਨਹੀਂ ਲਾਇਆ, ਕਿਉਂਕਿ ਤੁਹਾਨੂੰ ਪਤਾ ਜੱਪ ਜੋਤ ਸ਼ਰਾਰਤੀ ਥੋੜ੍ਹਾ ਜ਼ਿਆਦਾ ਹੈਗਾ, ਉਦੋਂ ਹੀ ਬਸ ਥੋੜ੍ਹਾ ਜਿਹਾ ਮਸ਼ੀਨ ਜੇ ਕੱਢ ਲਈ ਉਹ ਤਾਂ ਐਂ ਗੇੜਨ। ਆਪਾਂ ਜਦੋਂ ਜੱਪ ਜੋਤ ਸਕੂਲ ਜਾਣ ਲੱਗ ਗਿਆ ਤੇ ਆਪਾਂ ਹਲਕੀ ਫੁਲਕੀ ਜਿਹੜਾ ਕੰਮ ਆਪਣੇ ਹੋਇਆ ਕਰਨਗੇ ਮਸ਼ੀਨ ਦੇ, ਤੇ ਆਪਾਂ ਮਸ਼ੀਨ ਦੇ ਕੰਮ ਵਗੈਰਾ ਚਲਾਉਣਾ। ਤੇ ਅੱਜ ਨਾ ਮੇਰੀ ਖੱਬ ਸੱਜੀ ਅੱਖ ਫੜਕੀ ਜਾਂਦੀ ਹੈ ਵੈਸੇ ਤਾਂ, ਪਰ ਵਹਿਮ ਤਾਂ ਨਹੀਂ ਮੈਂ ਕਰਦੀ, ਵੈਸੇ ਫੜਕੀ ਜਾਂਦੀ ਹੈਗੀ। ਕਹਿੰਦੇ ਹੁੰਦੇ ਸੱਜੀ ਅੱਖ ਬੁੜੀ ਦੀ ਮਾੜੀ ਹੁੰਦੀ ਹੈ, ਬੰਦੇ ਦੀ ਚੰਗੀ ਹੁੰਦੀ ਹੈ, ਪਤਾ ਨਹੀਂ ਮੈਨੂੰ ਤਾਂ। ਤੇ ਚਲੋ ਜੀ, ਬਸ ਮੈਂ ਹੁਣ ਕਰਦੀ ਹਾਂ ਤਰਪਾਈ ਕੰਪਲੀਟ ਤੇ then ਇਸ ਤੋਂ ਬਾਅਦ ਤੁਹਾਨੂੰ ਈਵਨਿੰਗ ਨੂੰ ਮਿਲਾਂਗੇ ਸਿੱਧਾ ਆਪਾਂ। ਜੀ ਟਾਈਮ ਹੋ ਗਿਆ ਸੱਤ ਵਜੇ ਦਾ ਤੇ ਵੀਡੀਓ ਕੁਛ ਅੱਜ ਜ਼ਿਆਦਾ ਸ਼ੂਟ ਅਪ ਨਹੀਂ ਕੀਤਾ ਆਪਾਂ, ਜਿੰਨਾ ਕੁ ਹੋਇਆ ਬਸ ਓਨਾ ਕੁ ਆਪਾਂ ਪਾ ਦਾਂਗੇ। ਬਸ ਈਵਨਿੰਗ ਉਸ ਤੋਂ ਬਾਅਦ ਮੇਰਾ ਕੋਈ ਸ਼ੂਟ ਅਪ ਕਰਨ ਨੂੰ ਜੀ ਨਹੀਂ ਕੀਤਾ। ਤੇ ਕੱਪੜੇ ਮੇਰੇ, ਇੱਕ ਮਿੰਟ ਤੁਹਾਨੂੰ ਦਿਖਾਉਣੀ ਆ ਮੈਂ। ਕੰਮ ਮੇਰਾ ਹੁਣ ਵੀ ਬਹੁਤ ਪਿਆ ਮੇਰਾ, ਦੇਖੋ ਆ ਸਾਰਾ ਨਿਊ ਸਟਾਕ ਆ ਜਿਹੜਾ ਮੇਰਾ ਪ੍ਰੈਸ ਕਰਨ ਵਾਲੇ ਕੱਪੜੇ ਆ ਦਾ ਵੀ। ਕਹਿ ਸਕ ਹਜੇ ਕਹਿ ਸਕਦੇ ਕੱਪੜਿਆਂ ਦੀ ਸਮੇਟਾ ਸਮੇਟੀ ਦਾ ਕੰਮ ਹਜੇ ਚਾਲੂ ਰਹੂਗਾ, ਕੱਲ੍ਹ ਦੋ ਦਿਨ ਹਜੇ ਹੋਰ ਚੱਲੂਗਾ, ਹੋ ਸਕਦਾ ਕੱਲ੍ਹ ਪਰਸੋਂ ਦੋ ਕੁ ਦਿਨਾਂ ਤੱਕ ਜਿਹੜਾ ਕੰਮ ਚੱਲੂਗਾ ਹਜੇ ਕੱਪੜਿਆਂ ਦਾ। ਹਜੇ ਜੀ ਕੀਤਾ ਤਾਂ ਕੱਪੜੇ ਪ੍ਰੈਸ ਕਰ ਲਾਂਗੇ, ਨਹੀਂ ਫਿਰ ਕਰਦੇ ਰੈਸਟ ਤੇ ਨਹੀਂ ਫਿਰ ਕਰਦੇ ਰੈਸਟ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ, ਚੈਨਲ ਨੂੰ ਕਰ ਲਓ subscribe, ਵੀਡੀਓ ਨੂੰ ਕਰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ।